ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅਸੀਂ ਖੜ੍ਹੇ ਹਾਂ ਪਿੰਡ ਦਰਾਕਾ ਪੱਤੀ ਦੇ ਵਿੱਚ। ਅੱਜ ਮੈਂ ਸਹਿਣੇ ਤੋਂ ਆ ਰਿਹਾ ਸੀ ਤੇ ਆਉਂਦੇ ਆਉਂਦੇ ਉੱਥੋਂ ਦੀ ਜਦੋਂ ਲੰਘ ਰਹੇ ਸੀਗੇ ਤਾਂ ਸਾਹਮਣਿਓਂ ਨਹਿਰੀ ਕੋਠੀ ਦਿਸ ਗਈ। ਮੇਰੇ ਨਾਲ ਸਾਥੀ ਅੰਮ੍ਰਿਤਪਾਲ ਸੀ ਤੇ ਅਸੀਂ ਦੋਨੇ ਗੱਡੀ ਤੋਂ ਆਏ ਸੀ, ਅਸੀਂ ਇੱਕ ਮੀਟਿੰਗ ਤੋਂ। ਤਾਂ ਨਹਿਰੀ ਕੋਠੀਆਂ ਮੈਨੂੰ ਦੇਖਣ ਦਾ ਬੜਾ ਸ਼ੌਕ ਆ। ਮੈਂ ਜਦੋਂ ਵੀ ਨਹਿਰੀ ਕੋਠੀਆਂ ਤੇ ਜਾਂਦਾ, ਕਦੇ ਵੀ ਕਿਤੇ ਮਿਲ ਜੇ ਤਾਂ ਉੱਥੇ ਜ਼ਰੂਰ ਮੇਰਾ ਇੰਝ ਹੀ ਕਰਦਾ ਹੁੰਦਾ ਵੀ ਯਾਰ ਇਹਨਾਂ ਨੂੰ ਦੇਖਿਆ ਜਾਵੇ। ਦੇਖੋ ਦੋਸਤੋ, ਕਿੰਨੀ ਸ਼ਾਨਦਾਰ ਚੀਜ਼ ਆ। ਕਿਸੇ ਟਾਈਮ ਸਾਡੇ ਦੇਸ਼ ਤੇ ਜਿਨ੍ਹਾਂ ਲੋਕਾਂ ਨੂੰ ਅਸੀਂ ਕਹਿੰਦੇ ਹਾਂ ਯਾਰ ਅੰਗਰੇਜ਼ਾਂ ਨੇ ਸਾਡਾ ਖੂਨ ਚੂਸਿਆ, ਸਾਡੇ ਦੇਸ਼ ਨੂੰ ਲੁੱਟ ਕੇ ਲੈ ਕੇ ਗਏ, ਪਰ ਉਹ ਸਾਨੂੰ ਬਹੁਤ ਕੁਝ ਦੇ ਕੇ ਵੀ ਗਏ ਨੇ। ਇਹ ਵੀ ਗੱਲਾਂ ਕਿਤੇ ਨਾ ਕਿਤੇ ਹੈਗੀਆਂ ਆ। ਉਹ ਨਹਿਰੀ ਕੋਠੀਆਂ ਨੇ ਜਿਨ੍ਹਾਂ ਦੀ ਸੰਭਾਲ ਕਰਨੀ ਸਾਡੀਆਂ ਸਰਕਾਰਾਂ ਦਾ ਫਰਜ਼ ਸੀ, ਸਾਡੇ ਲੋਕਾਂ ਦਾ ਫਰਜ਼ ਸੀ। ਦੇਖੋ ਇੱਥੇ ਕਿੰਨੀ ਬੇਸ਼ਕੀਮਤੀ ਜ਼ਮੀਨ ਪਈ ਆ, ਆਸੇ-ਪਾਸੇ ਬੜੇ ਸੋਹਣੇ ਸੋਹਣੇ ਦਰਖਤ ਲਾਏ ਆ। ਅਸੀਂ ਅੱਜ ਇੱਥੇ ਮਤਲਬ ਬੜੇ ਹਲਕੇ ਫੁਲਕੇ ਦਰਖਤ ਲਾਤੇ। ਕਿਸੇ ਟਾਈਮ ਇੱਥੇ ਅੰਗਰੇਜ਼ਾਂ ਨੇ, ਅੰਗਰੇਜ਼ ਅਧਿਕਾਰੀਆਂ ਨੇ, ਹੈ ਨਾ, ਰੈਵਨਿਊ ਡਿਪਾਰਟਮੈਂਟ ਦੇ ਅਫਸਰਾਂ ਨੇ ਬੜੇ ਸੋਹਣੇ ਸੋਹਣੇ ਰੁੱਖ ਲਾਏ ਸੀ। ਅਸੀਂ ਅੱਜ ਵੀ ਇੱਥੇ ਬਾਗ ਬਗੀਚੇ ਲਗਾ ਸਕਦੇ ਹਾਂ। ਦੇਖੋ ਇਸ, ਚਲੋ ਭਾਵੇਂ ਬਹੁਤ ਸਾਰਾ ਪੁਰਾਣੀ ਹੋਣ ਕਰਕੇ ਹੁਣ ਇਹਦੀਆਂ ਡਾਟਾਂ ਟੁੱਟ ਰਹੀਆਂ ਨੇ, ਪਰ ਅੰਦਰ ਦੇਖੀਏ ਆਪਾਂ, ਹੈ ਨਾ, ਇੱਥੇ ਪਸ਼ੂ ਪਸੇਰੇ ਖੜ੍ਹਦੇ ਨੇ ਤੇ ਛੱਤਾਂ ਹੁਣ ਬਿਲਕੁਲ ਢਹਿੰਦੀਆਂ ਤੁਰੀਆਂ ਜਾਂਦੀਆਂ ਨੇ। ਅੰਦਰ ਲੌਕ ਲੱਗੇ ਹੋਏ ਨੇ, ਅੰਦਰੋਂ ਨਹੀਂ ਦੇਖਿਆ ਜਾ ਸਕਦਾ ਸੀਨ, ਪਰ ਇਹ ਇੱਕ ਵਿਰਾਸਤ ਰਹੀ ਹੈ ਸਾਡੀ ਪੰਜਾਬ ਦੀ, ਹੈ ਨਾ, ਤੇ ਸਾਡਾ ਜੀ ਕੀਤਾ ਯਾਰ ਇਹ ਦਿਖਾਈ ਜਾਵੇ। ਭਾਵੇਂ ਇਹਦਾ ਨਕਸ਼ਾ ਹੀ ਆ, ਪਰ ਨਕਸ਼ਾ ਬਹੁਤ ਸੋਹਣਾ। ਅੰਮ੍ਰਿਤ, ਕਿਵੇਂ ਲੱਗਦਾ ਦੇਖੋ ਨਾ, ਕਿਹੜੇ ਹਿਸਾਬ ਨਾਲ ਚੀਜ਼ਾਂ ਸ਼ਾਨਦਾਰ ਬਣੀਆਂ।
ਕੰਸਟਰਕਸ਼ਨ ਹੈ ਨਾ, ਇਹ ਕਿੰਨੇ ਸਾਲ ਪਹਿਲਾਂ ਵੀ ਕਿੰਨੀ ਸੋਹਣੀ ਸੀਗੀ।
ਬਿਲਕੁਲ, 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 ਹੈ ਨਾ।
ਆਰਕੀਟੈਕਚਰ ਕਿੰਨਾ ਪਿਆਰਾ ਹੈ ਨਾ।
ਹਾਂ, ਦੇਖੋ ਤੁਸੀਂ ਉਧਰ ਵੀ ਜਿਹੜੇ ਮੇਰਾ ਖਿਆਲ ਜਿਹੜੇ ਛੋਟੇ ਅਧਿਕਾਰੀ ਹੋਣਗੇ, ਉਹਨਾਂ ਵਾਸਤੇ ਬਿਲਡਿੰਗਾਂ ਬਣੀਆਂ, ਦਰਖਤ ਲਾਏ ਵੇ ਆ, ਹੈ ਨਾ। ਆਹ ਦੇਖੋ, ਡਰੇਨ ਦਾ ਸਿਸਟਮ ਬਣਾਇਆ ਹੋਇਆ ਇਹਨਾਂ ਨੇ, ਨਾਲੀ ਬਣਾਈ ਹੋਈ ਆ, ਹੈ ਨਾ, ਵੀ ਛੱਤਾਂ ਦਾ ਪਾਣੀ ਇਹਨਾਂ ਨੇ ਕਿਵੇਂ ਯੂਜ਼ ਕੀਤਾ ਸੀ। ਦੇਖੋ, ਪੰਤਾਲਿਆਂ ਦਾ ਪਾਣੀ ਆਉਂਦਾ, ਆਹ ਵੀ ਬਣਾਏ ਹੋਏ ਨੇ। ਅੰਦਰ ਵੀ ਹੈਗੇ ਨੇ ਇੱਧਰ ਕਮਰੇ ਪਿੱਛੇ ਦੀ, ਤੇ ਪਰ ਇੱਥੇ ਹੁਣ ਗੰਦੇ ਹੋਏ ਪਏ ਨੇ, ਹੈ ਨਾ, ਪਸ਼ੂ ਪਸੇ ਵੜ ਵੁੜ ਕੇ। ਆਹ ਕਿਤੇ ਗੋਲ ਦਰਵਾਜ਼ਾ ਸੀ ਤੇ ਇਸ ਤਰ੍ਹਾਂ ਉਹ ਉਧਰ ਦਰਵਾਜ਼ੇ ਬਣੇ ਹੋਏ, ਉਹ ਬਿਲਡਿੰਗਾਂ ਟੁੱਟੀਆਂ ਪਈਆਂ ਨੇ। ਸੋ ਦੋਸਤੋ, ਇਹ ਸਾਡੇ ਜੇ ਕੋਈ ਸ਼ਾਸਕ ਕਿਸੇ ਦੇਸ਼ ਤੇ ਰਾਜ ਕਰਦਾ ਹੈ ਨਾ, ਉਹ ਕੁਛ ਦੇ ਕੇ ਵੀ ਜਾਂਦਾ। ਮੁਗਲਾਂ ਨੂੰ ਅਸੀਂ ਕਹਿੰਦੇ ਹਾਂ ਵੀ ਮੁਗਲਾਂ ਨੇ ਸਾਡੇ ਦੇਸ਼ ਤੇ ਰਾਜ ਕੀਤਾ। ਮੁਗਲਾਂ ਨੇ ਵੀ ਸਾਨੂੰ ਕਿਆ ਕਮਾਲ ਦੀਆਂ ਧਰੋਹਰ ਦਿੱਤੇ। ਅੱਜ ਜੇ ਯਾਦ ਕੀਤਾ ਜਾਂਦਾ ਇੰਡੀਆ ਨੂੰ ਤਾਂ ਤਾਜ ਮਹਿਲ, ਲਾਲ ਕਿਲ੍ਹਾ, ਹੈ ਨਾ, ਬੁਲੰਦ ਦਰਵਾਜ਼ਾ, ਉਹ ਮੁਗਲਾਂ ਦੀਆਂ ਨਿਸ਼ਾਨੀਆਂ ਨੇ।
ਸਹੀ ਹੈ ਸਰ।
ਐਵੇਂ ਜ਼ਿਕਰ ਅੰਗਰੇਜ਼ਾਂ ਦੇ ਆ। ਅੰਗਰੇਜ਼ਾਂ ਨੇ ਸਾਨੂੰ ਨਹਿਰੀ ਸਿਸਟਮ ਦਿੱਤਾ, ਅੰਗਰੇਜ਼ਾਂ ਨੇ ਸਾਨੂੰ ਜਿਹੜਾ ਹੈ ਡਾਕ ਵਿਭਾਗ ਦਿੱਤਾ ਅੰਗਰੇਜ਼ਾਂ ਨੇ ਸਾਨੂੰ, ਸਭ ਤੋਂ ਰੇਲਵੇ ਵਿਭਾਗ ਦੇ, ਰੇਲਵੇ ਸਾਨੂੰ ਦਿੱਤਾ। ਜਿਹੜਾ ਦੇਸ਼ ਸਾਡਾ ਜਾਤ ਪਾਤ ਦੇ ਨਾਂ ਤੇ ਇਕੱਠਾ ਨਹੀਂ ਸੀ ਹੁੰਦਾ ਕਦੇ, ਸਾਡੇ ਲੋਕ ਇੱਕ ਥਾਂ ਬੈਠ ਕੇ ਨਹੀਂ ਸੀ ਚੱਲਦੇ, ਉਹ ਸਾਰੇ ਇਕੱਠੇ ਇੱਕ ਟ੍ਰੇਨਾਂ 'ਚ ਜਾਣ ਲੱਗ ਗਏ।
ਕਮਿਊਨੀਕੇਸ਼ਨ ਕਿੰਨਾ ਤਕੜਾ ਕੀਤਾ ਉਹਨਾਂ ਨੇ।
ਕਿਆ ਕਮਾਲ, ਕਿਆ ਕਮਾਲ। ਹਾਂ, ਜਿਹੜਾ ਹਰ ਇੱਕ ਦੀ ਚਿੱਠੀ ਜਾਣੀ ਹੈ ਨਾ ਦੂਰ ਦੂਰ ਦੇ ਟਾਈਮ, ਇਸ ਇਲਾਕੇ ਦਾ ਰੈਵਨਿਊ ਇਕੱਠਾ ਹੁੰਦਾ ਸੀ, ਇੱਥੇ ਆਫੀਸਰ ਇਕੱਠੇ ਬਹਿੰਦੇ ਸੀ।
Revenue department.
ਹਾਂ, ਰੈਵਨਿਊ ਡਿਪਾਰਟਮੈਂਟ ਦੀ ਜਾਇਦਾਦ ਹੈ ਇਹ। ਪਰ ਪਿਛਲੀਆਂ ਸਰਕਾਰਾਂ ਨੇ, ਮੈਨੂੰ ਪਤਾ ਲੱਗਿਆ ਸੀ ਖਾਸ ਤੌਰ ਤੇ ਵੀ ਜਦੋਂ ਨਹਿਰੀ ਮਹਿਕਮਾ ਸਿਕੰਦਰ ਸਿੰਘ ਮਲੂਕਾ ਜੀ ਕੋਲੇ ਆਇਆ ਤੇ ਖਾਸ ਤੌਰ ਤੇ ਬਾਦਲ ਸਰਕਾਰ 'ਚ, ਉਦੋਂ ਬਹੁਤ ਸਾਰੀਆਂ ਕੋਠੀਆਂ ਉਹਨਾਂ ਨੇ ਆਪਦੇ ਚਹੇਤਿਆਂ ਨੂੰ ਦੇ ਦਿੱਤੀਆਂ। ਪਰ ਜਿਹੜੀਆਂ <laughs> ਬਿਲਕੁਲ ਸੱਚ ਕਹਣ ਉਹ ਨਹੀਂ ਡਰਦੇ, ਹਟਾਂਗੇ ਨਹੀਂ ਹੁਣ। ਤੇ ਅੱਜ ਲੱਗਿਆ ਵੀ ਯਾਰ ਨਹੀਂ, ਇਸ ਧਰੋਹਰ ਨੂੰ, ਇਹ ਚੌਰਸ ਜਗ੍ਹਾ ਦੇਖੋ ਕਿੰਨੀ ਸੋਹਣੀ ਹੈ, ਚਾਰੇ ਪਾਸੇ ਇੱਕ ਹੈ ਗੋਲ ਟਾਕਾ। ਕਾਸ਼ ਇੱਥੇ ਪਾਰਕ ਬਣੇ ਹੋਏ। ਸਾਡੇ ਨਰੇਗਾ ਮਜ਼ਦੂਰ ਨਾ ਇਹਨਾਂ ਪਿੰਡਾਂ ਦੇ, ਵੱਡੇ ਮੌੜਾਂ ਦੇ, ਉਹ ਹੋਰ ਪਾਸੇ ਤੁਰੇ ਜਾਂਦੇ ਨੇ। ਜ਼ਰਾ ਇਸ ਪਿੰਡ ਦੇ ਨੌਜਵਾਨਾਂ ਨੂੰ, ਇੱਥੋਂ ਦੀ ਪੰਚਾਇਤ ਨੂੰ ਇਹਦੀ ਸੰਭਾਲ ਕਰਨੀ ਚਾਹੀਦੀ ਹੈ। ਇੱਥੇ ਇੱਕ ਵਧੀਆ ਸੋਹਣਾ ਰਿਜ਼ੋਰਟ ਬਣ ਜੇ, ਬੱਚੇ ਇੱਥੇ ਆਉਣ ਹਨਾ, ਤੇ ਇਸ ਨੂੰ ਦੁਬਾਰਾ ਰੀਕਨਸਟਰਕਟ ਕਰਨਾ ਚਾਹੀਦਾ, ਮੈਂ ਤਾਂ ਇਹ ਕਹੂੰਗਾ ਹਨਾ।
ਸਹੀ ਹੈ, ਸਹੀ।
ਤੇ ਸਰਕਾਰ ਨੂੰ ਇਹਨਾਂ ਤਰ੍ਹਾਂ, ਅੱਜ ਇੱਥੇ ਆਹ ਕੂੜਾ ਕਰਕਟ ਸਿੱਟਿਆ ਪਿਆ ਸਾਰਾ, ਦੇਖੋ ਕੀ ਵੇਸਟੇਜ ਦਾ ਢੇਰ ਲੱਗੇ ਪਏ ਨੇ। ਉਹ ਭਾਵੇਂ ਹਸਪੀਟਲ ਬਣਾਉਣ ਦੀ ਕੋਸ਼ਿਸ਼ ਕੀਤੀ ਪਰ ਉਹ ਵੀ ਖਰਾਬ ਹੋਇਆ ਪਿਆ। ਆਹ ਦਰਖਤ ਕੀਮਤੀ ਜਿਹੜੇ ਹੈ, ਇੱਥੇ ਬੜੇ ਕੀਮਤੀ ਰੁੱਖ ਲਗਾਏ ਜਾ ਸਕਦੇ ਨੇ। ਨਾਲ ਦੀ ਸੂਆ ਜਾਂਦਾ ਦੇਖਣ ਵਾਲਾ, ਉਹ ਸੁੱਕਿਆ ਪਿਆ ਗਾ। ਆ ਜਾਓ, ਮੈਂ ਤਾਂ ਕਹਿੰਦਾ ਅੰਮ੍ਰਿਤ ਦੇਖ ਕੇ ਆਈਏ। ਇਹ ਸਾਡੇ ਪਰਲੇ ਪਾਸੇ ਮੋਗੇ ਵਾਲੇ ਕੋਠੇ ਨੇ ਹਨਾ, ਉੱਥੋਂ ਦੀ ਦੇਖਦੇ ਆਂ ਵੀ ਇੱਥੇ ਜਿਹੜਾ ਪਾਣੀ ਆਉਂਦਾ ਸੀ ਉਹ ਕਿਵੇਂ ਸੀ। ਆਹ ਦੇਖੋ, ਇੱਥੇ ਮੇਰਾ ਖਿਆਲ ਜਿਹੜੇ ਹੈ ਕਿਸਾਨਾਂ ਨੇ ਇੱਥੇ ਆਪਦਾ ਜਿਹੜਾ ਹੈ ਸਿੱਟਿਆ ਹੋਇਆ ਗੋਬਰ ਗੈਸ ਦਾ ਜਿਹੜਾ ਰੇਹ ਹੈ। ਇੱਥੇ ਇੱਕ ਮਾਈ ਹੁਣੇ ਜਦੋਂ ਅਸੀਂ ਆ ਰਹੇ ਸੀ, ਤੁਸੀਂ ਦੇਖਿਆ ਹੋਣਾ ਸ਼ਾਇਦ, ਉਦੋਂ ਮਾਈ ਇੱਕ ਇੱਥੇ ਦਾਣਾ ਪਾਉਂਦੀ ਫਿਰਦੀ ਸੀ ਨਾ।
ਸਹੀ ਹੈ।
ਹਾਂ, ਕੀੜਿਆਂ ਦੇ ਭੌਣ ਇੱਥੇ ਆਹਦੇ ਪਾ ਕੇ ਗਈ ਸੀ।
ਸਤਨਾਜਾ ਜੀ।
ਸਤਨਾਜਾ ਪਾ ਕੇ ਗਈ ਹੈ ਹਨਾ। ਤੇ ਆਹ ਦਰਖਤ ਰੁੱਖ ਸੁੱਕ ਗਏ ਹਨਾ, ਬੇਸ਼ਕੀਮਤੀ ਚੀਜ਼ਾਂ। ਇੱਥੇ ਜਿਹੜਾ ਹੈ ਸੈਲਫ ਹੈਲਪ ਗਰੁੱਪ ਬਣਾ ਕੇ ਮੈਂ ਕਹੂੰਗਾ ਬੀਬੀਆਂ ਨੂੰ ਇੱਥੇ ਟ੍ਰੇਨਿੰਗ ਦਿੱਤੀ ਜਾਵੇ ਹਨਾ, ਮਜ਼ਦੂਰਾਂ ਨੂੰ ਇੱਥੇ ਉਹਨਾਂ ਤੋਂ ਕੰਮ ਲਿਆ ਜਾਵੇ। ਇੱਥੇ ਬਹੁਤ ਸਾਰੀ ਕੀਮਤੀ ਲੱਕੜੀ ਜਿਹੜੀ ਹੈ ਪੈਦਾ ਹੋ ਸਕਦੀ ਹੈ, ਇੱਥੇ ਇੱਕ ਸੁੰਦਰ ਬਗੀਚਾ ਬਣ ਸਕਦਾ। ਭਾਵੇਂ ਕੱਟ ਗਿਆ, ਦੇਖੋ ਬਹੁਤ ਬੜੀ ਕੀਮਤੀ ਟਾਹਲੀ ਪੱਟ ਕੇ ਇਹ ਕੱਟੀ ਪਈ ਆ, ਤੇ ਟਾਹਲੀਆਂ ਹੋਰ ਲੱਗ ਸਕਦੀਆਂ ਨੇ।
ਕਿਸੇ ਟਾਈਮ ਸਰ ਇੱਥੇ ਅੰਗਰੇਜ਼ ਇੱਦਾਂ ਬਹਿੰਦੇ ਹੋਣਗੇ, ਇੱਥੇ ਇਹਦਾ ਇਹ ਐਂਟਰੀ ਗੇਟ ਹੋਊਗਾ ਇੱਧਰਲਾ ਸਾਈਡ।
ਬਿਲਕੁਲ ਇੱਧਰ ਦੀ, ਅਸਲ 'ਚ ਉੱਧਰ ਦੀ ਜਾਂ ਇੱਧਰ ਦੀ ਹੈ ਨਾ।
ਹਾਂ, ਐਂਟਰੀ।
ਅਸੀਂ ਹੁਣ ਦੇਖਣ ਚੱਲੇ ਆ।
ਕਿਉਂਕਿ ਪਹੀ ਦੱਸ ਰਹੀ ਹੈ ਨਾ ਜਿਹੜੀ ਆ ਪੈਰਾਂ ਦੇ ਇਹ ਦੱਸ ਰਹੇ ਆ।
ਹਾਂ, ਹਾਂ। ਹੁਣ ਦੇਖਦੇ ਆਂ ਵੀ ਸਾਡੀ ਇੱਥੇ ਨਹਿਰੀ ਜਿਹੜਾ ਖਾਲਾ, ਇਹਦੇ 'ਚ ਪਾਣੀ ਆਉਂਦਾ ਸੂਆ ਕਿ ਨਹੀਂ।
ਜਿਹੜਾ ਇੱਥੇ ਮਤਲਬ ਕਿ ਰੈਵਨਿਊ ਹੋਣ ਦਾ ਇਹ ਵੀ।
ਹਾਂ, ਨਹੀਂ ਨਹੀਂ, ਆਹ ਸੁੱਕਿਆ ਪਿਆ। ਦੇਖੋ ਸਾਰਾ ਇਹ, ਉਹ ਮੋਗੇ ਲੱਗੇ ਹੋਏ ਨੇ। ਹਾਂ, ਉਹ ਮੋਗਾ ਹੈਗਾ, ਉਹ ਉੱਥੇ, ਉਹ ਆ ਇੱਕ ਮੋਗਾ ਆ ਸੀਗਾ।
ਕਿਤੇ ਵੀ ਪਾਣੀ ਨਹੀਂ ਦਿਸਦਾ ਸਰ।
ਆਹ ਦੇਖੋ, ਇੱਧਰ ਵੀ ਦੇਖਿਆ, ਤੁਹਾਨੂੰ ਮੋਗਾ ਦਿਖਾਵਾਂ, ਮੋਗਾ ਕੀ ਕਹਿੰਦੇ ਆ, ਤਾਂ ਹੀ ਇਹਨਾਂ ਨੂੰ ਮੋਗੇ ਵੱਜਦੇ ਆ ਇੱਥੇ।
ਤੇ ਆਹ ਇੱਕ ਮੋਗਾ ਲੱਗਿਆ ਹੋਇਆ ਇਧਰ ਨੂੰ, ਕੋਈ ਖੇਤਾਂ ਨੂੰ ਪਾਣੀ ਜਾਂਦਾ।
ਇੱਥੇ ਪਾਣੀ ਦੀ ਵਾਰੀ ਪਿੱਛੇ ਲੜ ਪਿਓ ਕੰਮ ਇੱਥੇ ਹੁੰਦਾ ਸੀਗਾ।
ਉਹ ਇੱਥੇ ਲੜਾਈਆਂ ਹੁੰਦੀਆਂ ਸੀ, ਕੱਚੇ ਪੁਲਾਂ ਤੇ ਲੜਾਈਆਂ ਹੋ ਗਈਆਂ।
ਕੱਚੇ ਪੁਲਾਂ ਤੇ ਲੜਾਈਆਂ ਹੋਈਆਂ।
ਹਾਂ, ਇਹਨਾਂ 'ਚ ਹੁੰਦੀਆਂ। ਆਹ ਇੱਥੋਂ ਮੋਗਾ ਦਿੱਤਾ ਹੋਇਆ ਹੈ ਨਾ।
ਅੱਛਾ ਜੀ।
ਹਾਂ, ਇਹ ਛੋਟਾ ਜਿਹਾ ਮੋਗਾ ਹੈ, ਇੱਧਰ ਕੱਚਾ ਖਾਲ ਜਾਂਦਾ, ਉਧਰ ਪੱਕਾ ਉਹ ਬਣਿਆ ਹੋਇਆ।
ਅੱਛਾ,
ਹੁਣ ਅੱਜ ਕੱਲ੍ਹ ਮੇਰੇ ਖਿਆਲ ਸ਼ਾਇਦ ਪਾਈਪਾਂ ਪਾਤੀਆਂ।
ਇੱਕ ਮੋਗਾ ਪਾਠ ਵੀ ਹੈ ਨਾ 10ਵੀਂ ਦੇ ਵਿੱਚ ਉਹਦੇ ਵਿੱਚ।
ਹਾਂ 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 ਹਾਂ, ਆਹ ਇੱਥੋਂ ਦੀ ਜਾਂਦਾ ਖਾਲ।
ਅੱਛਾ, ਹਾਂ, ਮਤਲਬ ਕਿ ਪੂਰੀ ਦੀ ਪੂਰੀ ਉਹ ਸਪਲਾਈ ਇੱਧਰ ਹੁੰਦੀ ਸੀ ਇਹਦੇ ਵਿੱਚ।
ਹਾਂ, ਉਹ ਮੋਗਾ ਹੈ, ਇੱਥੋਂ ਦੀ ਪਾਣੀ ਰੋਕ ਕੇ ਇੱਥੋਂ ਦੀ ਮੋਗੇ। ਹਾਂ, ਇੱਕ ਮੋਗਾ ਹੋ ਸੀਗਾ, ਉਦੋਂ ਗਾਹਾਂ ਫਿਰ ਉਹਨੂੰ ਕਿਉਂਕਿ ਇੱਥੇ ਪਾਣੀ ਵੱਧ ਆਉਂਦਾ, ਇਦੋਂ ਗਾਹਾਂ ਫਿਰ ਇਹ ਟੇਲਾਂ ਬਣ ਜਾਂਦੀਆਂ ਨੇ, ਇਹ ਟੇਲਾਂ ਦਾ ਇਲਾਕਾ ਹੈ ਸਾਰਾ, ਇੱਥੇ ਪਾਣੀ।
ਹਾਂ,
ਸੋ ਦੋਸਤੋ, ਹਾਂ, ਸੋ ਸਰੋਤਿਆਂ ਨੂੰ ਬੇਨਤੀ ਆ, ਕਿਸਾਨਾਂ ਨੂੰ ਬੇਨਤੀ ਆ, ਅੱਜ ਦੇ ਕਿਸਾਨਾਂ ਨੂੰ, ਸਾਡੇ ਕਿਸਾਨਾਂ ਕੋਲੇ ਬੜਾ ਟਾਈਮ ਆ, ਸਾਡੇ ਨੌਜਵਾਨਾਂ ਕੋਲੇ, ਸਾਡੀਆਂ ਨੌਜਵਾਨ ਭੈਣਾਂ ਵੀਰਾਂ ਕੋਲੇ, ਵੀ ਯਾਰ ਇਹਨਾਂ ਧਰੋਹਰਾਂ ਨੂੰ ਸਾਂਭ ਲਈਏ ਅਸੀਂ।
ਮਤਲਬ ਕਿ ਪੂਰੇ ਦਾ ਪੂਰਾ ਨੈਚੁਰਲ ਹੈ ਸਾਰਾ ਜਿੰਨਾ ਵੀ ਹੈਗਾ ਗਾ।
ਇਸ ਪਿੰਡ ਦੇ ਬੜੇ ਵਧੀਆ ਵਧੀਆ ਨੌਜਵਾਨ ਨੇ, ਪੰਚ ਸਰਪੰਚ। ਮੈਂ ਇੱਥੇ ਇਲੈਕਸ਼ਨ ਕਰਾ ਕੇ ਗਿਆ ਇੱਕ ਵਾਰੀ, ਹਾਂ, ਬੜੇ ਵਧੀਆ ਸਰਪੰਚ ਸਾਹਿਬ ਸੀਗੇ ਉਸ ਟਾਈਮ ਤੇ, ਤੇ ਅਸੀਂ ਸ਼੍ਰੋਮਣੀ ਕਮੇਟੀ ਦੀਆਂ ਵੋਟਾਂ ਸ਼ਾਇਦ ਪਾਈਆਂ ਸੀ ਤੇ ਬਹੁਤ ਵਧੀਆ ਲੱਗਿਆ।
ਠੀਕ ਹੈ ਜੀ।
ਤੇ ਅੱਜ ਹੁਣ ਜਾਂਦੇ ਜਾਂਦਿਆਂ ਦੀ ਇੱਕ ਯਾਦ ਬਣ ਗਈ ਜੀ ਕੀਤਾ ਇਸ ਇਲਾਕੇ ਦੇ ਲੋਕਾਂ ਨੂੰ ਦੱਸਿਆ ਜਾਵੇ। ਮੈਂ ਪਹਿਲਾਂ ਵੀ ਮੋਗੇ ਤੇ ਵੀਡੀਓ ਬਣਾਉਂਦਾ ਰਹਿਣਾ ਅਕਸਰ, ਮੈਨੂੰ ਇਹ ਚੀਜ਼ਾਂ ਚੰਗੀਆਂ ਲੱਗਦੀਆਂ ਨੇ ਤੇ ਕੋਸ਼ਿਸ਼ ਆ, ਪਤਾ ਨਹੀਂ ਕਦੋਂ ਇਹ ਲੋਕਾਂ ਦਾ ਧਿਆਨ ਇੱਧਰ ਆਊ, ਸਾਡੇ ਨੌਜਵਾਨਾਂ ਦਾ ਧਿਆਨ ਇੱਧਰ ਕਦੋਂ ਆਊਗਾ।
ਆ ਬਾਕੀ ਇੱਥੇ ਹੋਣ ਦਾ ਕਾਰਨ ਇਹ ਵੀ ਸੀ
ਮੇਰਾ ਇਸ ਗੱਲ 'ਚ ਵਿਸ਼ਵਾਸ ਆ ਵੀ ਕਹਿੰਦੇ ਇਬਾਦਤ ਕਰ, ਇਬਾਦਤ ਕਰ, ਇਬਾਦਤ ਕਰਿਆਂ ਗੱਲ ਬਣਦੀ ਹੈ, ਕਿਸੇ ਦੀ ਅੱਜ ਬਣਦੀ ਹੈ ਤੇ ਕਿਸੇ ਦੀ ਕੱਲ ਬਣਦੀ ਹੈ।
ਕਿ ਕਿਸੇ ਦੀ ਕੱਲ
ਹੋ ਸਕਦਾ ਇਹਨਾਂ ਥਾਵਾਂ ਦੀ ਦੁਬਾਰੇ ਗੱਲ ਬਣ ਜੇ, ਸਾਡੇ ਕਿਸਾਨਾਂ ਦੇ ਪੁੱਤ ਦੁਬਾਰੇ ਆਪਦੇ ਇਤਿਹਾਸ ਨੂੰ ਯਾਦ ਕਰਕੇ ਇਸ ਨੂੰ ਸਾਂਭ ਲੈਣ। ਉਹ ਮੁੰਡੇ ਖੜੇ ਸੀ, ਪਰ ਆਪਾਂ ਹੁਣ ਜਾਣਾ ਨਹੀਂ, ਉਹਨਾਂ ਨਾਲ ਵੀ ਗੱਲਬਾਤ ਕਰਦੇ। ਪਰ ਦੋਸਤੋ ਚਲੋ ਸਾਡੀ ਇੰਨੀ ਕੁ ਸੇਵਾ ਕਬੂਲ ਕਰਿਓ ਲੋਕਾਂ ਨੂੰ।
ਇੱਥੇ ਨਹਿਰ ਨੇੜੇ ਸਹਿਣੇ ਹੋਣ ਦਾ ਕਰਕੇ ਵੀ ਇਹਦਾ ਕਾਰਨ ਹੈਗਾ ਵੱਡਾ ਹਨਾ ਇੱਥੇ ਆਉਣ ਦਾ ਜੀ।
ਹਾਂ ਹਾਂ ਹਾਂ, ਵੱਡੀ ਨਹਿਰ, ਹਾਂਜੀ ਹਾਂਜੀ। ਸਾਡੀ ਬੇਨਤੀ ਹੈ ਵੀ ਸਾਡੀ ਇਸ ਕੋਸ਼ਿਸ਼ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਸਾਡੇ ਚੈਨਲ ਨੂੰ ਲਾਈਕ ਕਰਿਓ, ਕਮੈਂਟ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।